ਹਰਜੀਤ ਵੀਰੇ, ਆਹ 2 ਨੰਬਰ ਵਾਲੀ ਝੋਟੀ ਬਾਈ।
ਇਹ 5 ਮਹੀਨਿਆਂ ਦੀ ਗੱਭਣ ਆ ਵੀਰ, ਇਹਦੇ ਮਗਰ ਆ ਕੱਟੀ ਆ।
ਅੱਛਾ।
ਭਾਵੇਂ ਦੀ ਜਿੰਨੇ ਟੰਗ ਮਰਜ਼ੀ ਕੱਟੀ ਦੇ ਛੱਡ ਕੇ ਚੋਈ ਜਾ।
ਠੀਕ ਹੈ, ਦੁੱਧ ਵੀਰੇ?
ਦੁੱਧ ਇਹਦੇ ਥੱਲੇ ਹੀ 7 ਕਿਲੋ। ਤੇ ਇਹਨਾਂ ਕੱਲ ਸਿੱਧੀ ਚੋਈ, ਮੈਂ ਘਰੇ ਨਹੀਂ ਸੀਗਾ, ਨਹੀਂ ਤੇ ਦੁੱਧ ਤਾਂ 8 ਕਿਲੋ ਸੀਗਾ। ਹੁਣ 7 ਮੰਨੇ ਅਗਲਾ, 7 ਦਾ।
6 ਮੰਨ ਲਾ।
ਹਾਂ, 6 ਮੰਨ ਲੈ ਯਾਰ, 7 ਕਿਲੋ ਲੇਵਾ ਹੀ ਦੱਸਦਾ ਝੋਟੀ ਦਾ।
ਚੋਣ ਚਾਣ ਚੰਗਾ ਬਾਈ?
ਮੈਂ ਨਾ ਚੋਣ ਕਿਹੜੀਆਂ ਗੱਲਾਂ ਕਰਦਾ, ਆਪਾਂ ਧਾਰਾਂ ਮਾਰ ਹੀ ਦੇਣੀਆਂ ਇਹਦਾ ਵੀ ਛੱਡ ਕੇ।
ਠੀਕ ਹੈ ਬਾਈ, ਠੀਕ ਹੈ। ਇਹਦਾ ਰੇਟ ਬਾਈ?
ਇਹਦਾ ਰੁਪਈਆ ਲੈਣਾ ਆਪਾਂ 65,000 ਮੁੱਲ ਬਈ।
ਦੇਣੀ ਕਿੰਨੇ ਦੀ ਆ?
ਮਾਣ ਤਾਣ ਜ਼ਰੂਰ ਕਰ ਦਾਂਗੇ, ਮਗਰ ਕੱਟੀ 5000 ਦੀ ਕੱਟੀ ਵੀ ਆ ਬਈ। ਤੇ ਨੰਬਰ 2 ਤੇ ਦੁੱਧ ਵੀ ਆ, ਇਹ ਐਂਡ ਤਾਈਂ ਮਿਲਦੀ ਰਹਿੰਦੀ ਆ, ਪਹਿਲਾ ਸੂਆ ਹੀ ਨਾਲੇ ਝੋਟੀ।
ਗੱਬਣ ਵੀ। ਠੀਕ ਹੈ ਬਈ, ਝੋਟੀ ਪੱਧਰੀ ਪੁੱਧਰੀ ਚੰਗੀ ਆ ਹਨਾ। ਸਿੰਗ ਦਾ ਪੋਪਲਾ ਲੱਥਾ ਇੱਕ ਤਾਂ।
ਸੱਜਰਾਂ ਜਿੰਨਾ ਤਾਂ ਲੇਵਾ ਜੇ ਲਈ ਫਿਰਦੀ ਆ, ਸ਼ਾਮ ਨੂੰ ਵੇਖੀ ਕਿੰਨੀ ਬਣਦੀ, ਸੱਜਰਾਂ ਜਿੰਨੀ ਬਣਦੀ ਆ ਸ਼ਾਮ ਨੂੰ।
ਨੀਲੀ ਜਿਹੀ ਇਹ ਪੈਂਦੀ ਆ ਨਾ ਬਾਈ।
ਹਾਂ ਹਾਂ, ਪਰ ਬਾਕੀ ਉਹ ਤਾਂ ਪਿਓਰ ਚ ਹੀ ਆ ਗਈ ਨਾ ਨੀਲੀ ਦੀ, ਇਹ ਥੋੜਾ ਜਿਹਾ ਚੱਲ ਇਹਦੇ ਅੰਗ ਉਂਗ ਰਲਦੇ ਆ।
ਇਹ ਇੱਧਰ ਦੀਆਂ ਬਾਰਡਰ ਵਾਲੀਆਂ ਮਈਆਂ ਆ ਗਈਆਂ ਹਨਾ। ਉਹ ਤਾਂ ਟੌਪ ਹੀ ਆ, ਟੇਢੀ ਧਾਰੀ ਦੇ ਵਿੱਚ ਆ ਗਈ ਥੋੜਾ, ਚਲੋ ਸਿੰਗ ਹੀ ਖੁੱਲਾ ਥੋੜਾ ਜਿਹਾ। ਹੂੰ ਜੂਸ ਲੈ ਵੀ ਮਿੱਤਰੋ, ਛੱਡਤਾ ਬੱਚਾ ਇਹਦੇ ਥੱਲੇ ਵੀ, ਕਰਮ ਵਾਲੀ ਦੇ ਥੱਲੇ।
ਇਹ
12, 1 ਵਜੇ, 1 ਵਜੇ ਹੋਇਆ ਜਦੋਂ ਮੈਂ ਵੀਡੀਓ ਬਣਾਈ ਜਾਂਦਾ, ਉਸ ਹਿਸਾਬ ਤੇ ਜੱਜਮੈਂਟ ਕਰ ਲਿਆ ਜੇ, ਭਾਵੇਂ ਟਾਈਮ ਵੇਖ ਵੀ ਲਓ ਵਿੱਚ ਵਿਖਾ ਦਈਦੀ ਬਈ।
ਮਾੜਾ ਕੇ ਪਸਮ ਲੈਣ ਦੇ ਬਾਅਦ
ਹੂੰ
1 ਵਜੇ ਚ ਵੀ ਰਹਿੰਦੇ ਆ 8-9।
ਹੂੰ ਉਸ ਹਿਸਾਬ ਦੇ ਬੱਚੇ ਛੱਡੇ ਹੋਏ ਆ।
ਯਾਰ ਪਸਮਾ ਚਵਾ ਦੀਆਂ ਤਾਂ ਬਹੁਤ ਚੰਗੀਆਂ
ਮੈਂ ਤਾਂ ਧਾਰਾਂ ਤੁਹਾਨੂੰ ਵਿਖਾ ਦਿੰਨੇ ਆ ਦੋ ਦੋ। ਲੈ ਵੀ ਮਿੱਤਰੋ, ਇਹ ਵੀ ਕਰਮਾਂ ਵਾਲੀ ਆ ਗਈ, ਆਪਾਂ ਬਾਲਟੀ ਮੰਗਵਾ ਲਈ ਆ। ਠੀਕ ਹੈ। ਦੂਜੇ ਦੇ ਮਾਰ। ਚੋਣ ਚਾਣ ਪੋਲਾ ਹਰਜੀਤ ਬਾਈ?
ਬਈ, ਆ ਤੇਰੇ ਸਾਹਮਣੇ ਆ, ਚਵਾਈ ਦੱਸੀ ਜਾਂਦੀ ਹੈ।
ਓਕੇ, ਬਸ ਠੀਕ ਆ, ਓਕੇ।
ਬਸ।
ਇਹਦਾ ਰੇਟ 65,000 ਰੁਪਿਆ, 5 ਮਹੀਨਿਆਂ ਦੀ ਗੱਭਣ ਆ, 6 ਕਿਲੋ ਦੁੱਧ ਆ, ਮਗਰ ਕੱਟੀ ਆ ਹਨਾ ਵੀਰੇ?
ਹਾਂ, ਦੁੱਧ 7 ਹੀ ਆ ਯਾਰ, ਤਿੰਨ ਕੇ ਨਾ ਆਪਾਂ 6 ਮੰਨ ਲਏ ਅਗਲਾ, ਪਰ ਦੁੱਧ 7 ਕਿਲੋ ਹੀ ਆ, 5 ਮਹੀਨਿਆਂ ਦੀ ਗੱਭਣ।
ਠੀਕ ਆ। ਠੀਕ ਹੈ ਬਾਈ। ਅੱਛਾ ਬਾਈ, ਆ ਗਾਂ ਸਾਹੀਵਾਲ।
ਇਹ ਬਈ ਆ ਬੱਚਾ ਉਹ ਚਾਲੇ ਵਾਲਾ ਬੱਚਾ, ਠੀਕ ਆ। ਇਹਨੂੰ ਸੂਈ ਨੂੰ ਹੋ ਗਏ ਨੇ 20-25 ਦਿਨ ਤੇ ਇਹਦੇ ਥੱਲੇ ਦੁੱਧ ਆ 12 ਕਿਲੋ, ਅਗਲਾ 11 ਮੰਨੇ, ਠੀਕ ਆ।
ਹੂੰ ਹੂੰ ਠੀਕ ਆ। ਚੋਣ ਵਾਲਾ
ਮੈਂ ਨਾ ਸੀਲ ਬਾਹਲੀ ਚੰਗੀ ਆ, ਜਿੰਨੀ ਵੀ ਕਹਿ ਦਈਏ।
ਠੀਕ ਆ।
21 ਮੜੇ ਮਗਰ ਹੋ ਜਾ,
ਲੈ ਬਾਈ,
ਕੁਛ ਨਹੀਂ ਦੀ, ਟੱਪ ਜਾ ਟੱਪ ਜਾ।
ਲੈ ਵੀ ਮਿੱਤਰੋ, ਬਾਈ 12 ਕਿਲੋ ਦੁੱਧ ਦੱਸਦਾ, 11 ਬਾਈਆਂ ਦਾ ਮੰਨ ਲਿਓ। ਚਵਾਈ ਚੂਈ ਚੰਗੀ, 20-25 ਦਿਨਾਂ ਦੀ ਸੂਈ ਆ। ਰੇਟ ਬਾਈ?
ਆਵੇ ਧਾਰਾਂ ਮਰਵਾ ਦੇਣੇ ਵਿੱਚ ਹੀ ਆਪਾਂ।
ਠੀਕ ਹੈ ਬਾਈ।
ਕਿਵੇਂ ਰੇਟ ਇਹਦਾ 35,000।
ਰੇਟ ਇਹਦਾ? ਠੀਕ ਹੈ ਬਾਈ। ਲੈ ਮਿੱਤਰੋ, 35,000 ਰੁਪਈਆ ਦੀ ਡਿਮਾਂਡ ਆ ਕਰਮਾਂ ਵਾਲੀ ਦੀ। ਓਕੇ।
ਨੌ ਬਣਨ ਵਾਲੇ ਥੋੜੇ।
ਲੈ ਵੀ ਨਿਆਣਾ ਇਹਨੂੰ ਵੀ ਪਾਤਾ ਵਾ ਮਿੱਤਰੋ ਕਰਮਾਂ ਵਾਲੀ ਨੂੰ। ਚੋਣ ਸਾਰੀਆਂ ਦੇ ਤੁਹਾਨੂੰ ਵਿਖਾ ਦਾਂਗੇ ਜਿਹੜੀਆਂ ਜਿਹੜੀਆਂ ਦੁੱਧ ਦਿੰਦੀਆਂ।
35,000 ਰੁਪਿਆ ਰੇਟ ਹੈ ਹਨਾ ਹਰਜੀਤ ਵੀਰੇ? ਮਗਰ ਵੱਛਾ ਕਿ ਇਹਦੇ ਵੱਛੀ ਬਾਈ?
ਹਾਂਜੀ, ਮੁੱਲ 35 ਆ। ਹਾਂਜੀ।
ਵੱਛਾ ਇਹਦੇ ਮਗਰ ਕਿ ਵੱਛੀ ਹੈ ਇਹ?
ਇਹਦੇ ਮਗਰ ਵੱਛਾ ਵੀ ਹੈ।
ਵੱਛਾ।
ਉਹ ਬਾਲਟੀ ਫੜੀ ਦੀ।
ਚੱਲ ਬਈ ਮਿੱਤਰੋ। ਸੀਲ ਆ ਚੋਣ ਕਰਨ ਨੂੰ ਰਹਿਣਾ ਹਰਜੀਤ ਬਾਈ?
ਹੈ।
ਹਾਂ, ਸੀਲ ਬਹੁਤ ਆ ਨਾ?
ਹਾਂ, ਸੀਲ ਤਾਂ ਬਹੁਤ ਜ਼ਿਆਦੀ ਯਾਰ, ਤੇ ਇੱਕ ਚਵਾਈ ਬੜੀ ਆ।
ਠੀਕ ਹੈ ਵੀਰੇ, ਓਕੇ ਬਾਈ। ਤੇ ਬਾਈ ਉਹ 4 ਨੰਬਰ ਵਾਲੀ?
ਇੱਕ ਮਿੰਟ, ਮੈਂ ਇਹਦਾ ਬੱਚਾ, ਹਫ਼ਤੇ 10 ਦਿਨਾਂ ਦੀ ਸੂਈ ਆ ਵੀਰ ਉਹ।
ਅੱਛਾ, ਦੁੱਧ ਕਿੰਨਾ ਬਾਈ?
ਉਹ ਥੱਲੇ 10 ਕਿਲੋ ਆ। ਠੀਕ ਆ, ਤੇ ਅਜੇ ਆ ਮੈਲਾ ਜਮਾਂ ਕਾਲਾ ਮੈਲਾ ਸਿੱਟਦੀ, ਹੁਣ ਇਹਨੇ ਵਧਣਾ ਹੀ ਆ ਦੁੱਧੋਂ ਆ, ਜਿਵੇਂ ਬਹਿੰਦੀ ਬਹੁਤ ਸਿੱਟਦੀ ਪਈ ਹੈ।
ਠੀਕ ਹੈ ਬਾਈ, ਚੋਣ ਚਾਣ ਚੰਗਾ ਹੈ।
ਚੋਣ ਇਹਦਾ ਬਹੁਤ ਚੰਗਾ ਬਈ। ਅਜੇ ਤਾਂ ਇਹਨੇ ਦੁੱਧ ਵਧਣਾ ਯਾਰ, ਹੁਣ ਜਿਵੇਂ ਜਿਵੇਂ ਮੈਲਾ ਚੱਲਦੀ ਪਈ ਉਵੇਂ ਉਵੇਂ ਦੁੱਧ ਵਧਣਾ ਇਹਨੇ।
ਵੈੜ ਗੋਲ ਮੋਲ ਬਹੁਤ ਆ ਨਾ ਬਾਈ। ਗੋਲ ਮੋਲ ਬਹੁਤ ਆ ਵੱਛੀ।
ਠੰਡੀ ਇਹ ਵੀ ਬੜੀ ਬਈ।
ਇਹਦਾ ਰੇਟ ਬਾਈ?
ਇਹਦਾ ਮੁੱਲ 32,000।
ਠੀਕ ਆ ਬਾਈ।
ਮਾਣ ਤਾਣ ਕਰ ਦਿਆਂਗੇ।
ਠੀਕ ਹੈ, ਉਹ ਲੈ ਮਿੱਤਰੋ, ਇਹਦੀ ਡਿਮਾਂਡ 32,000 ਰੁਪਏ, ਦੋਗਲੀ ਵੈੜ ਕ੍ਰੋਸ ਅੰਗ ਦੇ ਵਿੱਚ ਆ।
ਧਾਰਾਂ ਇਹ ਵੀ ਮਰਵਾ
ਨਾ ਚੰਗੀ ਆ ਵੈੜ ਯਾਰ। ਬੱਚਾ ਮਗਰ ਵੱਛਾ ਇਹਦੇ ਵੀ?
ਇਹਦੇ ਵੱਛਾ ਬਈ ਯਾਰ।
ਵੱਛੇ ਬਾਹਲੇ ਦਿੰਦੀਆਂ ਗਾਈਆਂ।
ਓ ਯਾਰ ਵੱਛਾ।
ਨਹੀਂ ਠੀਕ ਆ ਬਾਈ। ਇਹ ਹਰਜੀਤ 32 ਦੀ ਤੇ ਲਾਲ 35 ਦੀ ਹਨਾ? ਕੋਈ ਜੋੜਾ ਹੀ ਲੈਣਾ ਹੋਇਆ ਕੋਈ ਬਾਈ?
ਜੋੜਾ ਲੈਣਾ ਹੈ, ਮਾਣ ਤਾਣ ਵੱਧ ਹੋ ਜਾਊਗਾ।
ਠੀਕ ਆ, ਕੋਈ ਵੇਚਣ ਵਾਲੇ ਭਰਾ ਲੈ ਜਾਊਗਾ।
ਹਾਂ ਹਾਂ।
ਆ 30 ਦੀ ਦੇ ਦਈਏ?
ਬਸ।
ਹੈ ਬਾਈ?
ਹਾਂਜੀ।
ਜਿਹਦੇ ਥੱਲੇ ਬੈਠਾ 30 ਦੀ।
ਦੇ ਦਿਆਂਗੇ ਵੀਰ, ਤੈਨੂੰ ਥੋੜੀ ਨਾਰਾਜ਼ ਕਰਨਾ ਆਪਾਂ।
ਠੀਕ ਆ ਬਾਈ।
ਹੋਰ ਦੱਸ।
ਤੇ ਹੁਣ ਆ ਜਾ ਕੱਟੀਆਂ ਤੇ ਦੋਵਾਂ ਦੇ।
ਹਾਂਜੀ, ਬੱਚਾ ਮੈਨੂੰ ਕਰ ਲੈਣ ਦੇ ਬਸ।